ਬੁਰਜ ਲਾਈਟਾਂ ਨਗਰ ਕਹਿੰਦੇ ਮਸ਼ਹੂਰ ਕਰ ਦਿੱਤਾ ਇਸ ਨੌਜਵਾਨ ਨੇ। ਦੱਸਿਆ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਵੀ ਬੁਰਜ ਲਾਈਟਾਂ ਵਾਲਾ ਕਿੱਥੇ ਕਾ ਹੈ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਇਧਰਲੇ ਪਾਸੇ ਲੋਧੀ, ਇਹ ਵੀ ਸੱਜਰ ਸੂਈ ਗਾਂ ਜਿੱਤੀ ਫਿਰਦਾ ਪਤੰਦਰ।
ਸੱਜਰ ਸੂਈ ਗਾਂ ਜਿੱਤੀ ਫਿਰਦਾ, ਪੁਆਇੰਟ ਜਾਫੀ ਦਾ ਰੰਧਾਵਾ ਫੀਡ ਸਟੋਰ ਵਾਲੇ ਭਰਾ ਬਹੁਤ ਵੱਡਾ ਮਾਣ ਪਰਨਾ ਬੋਲਾਂ ਦੀ ਪੁੱਜਦਾ ਕਰਕੇ ਗਏ। ਜੱਜ ਕਹਿੰਦੇ ਨੰਦੌਰ ਪਿੰਡ ਵਾਲਾ ਆਇਆ ਹੋਇਆ ਹੈ। ਆਹ ਦੁਨੀਆ ਦੇ ਵੱਡੇ ਮੱਲਾਂ 'ਚ ਨਾਮ, ਟੱਕਰ ਬਾਜੂ ਦੇ ਨਾਲ, ਟੱਕਰ ਬਾਜੂ ਦੇ ਨਾਲ, ਪੱਧਰੀ ਵਾਲਿਆ ਭੱਜ ਲਾ ਭੱਜ ਲਾ ਭੱਜ ਲਾ।
ਏ ਮੈਨੂੰ ਲੱਗਦਾ ਲਵ ਤੇ ਲਵ ਕਬੱਡੀ ਦਾ ਉਸਤਾਦ ਬਾਜੂ ਬੈਂਕਿਆਂ ਵਾਲਾ ਲਵ ਆਈ ਸਦਕੇ, ਇਹ ਵੀ ਗੋਪੀ ਦਾ ਚੰਡਿਆ ਹੋਇਆ ਚੇਲਾ ਬਾਲਕਾ।
ਗੋਪੀ ਕਹਿੰਦੇ ਪੱਧਰੀ ਵਾਲੇ ਕਬੂਤਰ ਦਾ ਚੰਡਿਆ ਚੇਲਾ ਬਾਲਕਾ। ਗੋਪੀ ਤੇਰਾ ਕਲੱਬ ਪੁੱਤ, ਇਹ ਵੀ ਪੱਧਰੀ ਵਾਲੇ, ਇਹ ਵੀ ਕਹਿੰਦਾ ਸੰਮੇ ਦਾ ਹੀ ਚੇਲਾ, ਇਹ ਵੀ ਕਹਿੰਦਾ ਸੰਮੇ ਦਾ ਹੀ ਚੇਲਾ।
ਰੰਧਾਵਾ ਫੀਡ ਸਟੋਰ ਵਾਲੇ ਖੁਸ਼ ਹੈ, ਟਹਿਲ ਵੀਰ ਸਰਪੰਚ ਖੁਸ਼ ਹੈ, ਬੂਟਾ ਭਰਾ ਖੁਸ਼ ਹੈ, ਸੁਰਿੰਦਰ ਲਾਹੌਰੀਅਣੀ ਖੁਸ਼ ਹੈ। ਸਰਪੰਚਾ ਦਈ ਚੱਲ ਮੁੰਡਿਆਂ ਨੂੰ ਪੰਜ ਪੰਜ ਸੌ, ਦੂਜੀ ਵਾਰੀ ਸਰਪੰਚੀ ਮਿਲੀ ਐ। ਇਹ ਵੀ ਕਹਿੰਦੇ ਕਿਸੇ ਕਿਸੇ ਦੇ ਵੱਸ ਦੀ ਗੱਲ ਐ। ਟਹਿਲ ਵੀਰ ਸਰਪੰਚ ਵੀ ਕਹਿੰਦੇ ਅੜੇ ਕੰਡੇ ਕੱਢਦਾ।
ਇਹਨੇ ਤੀਜੀ ਵਾਰ ਤੇ ਵੀ ਲੱਗਦਾ ਮੋਹਰ ਲਾ ਲੈਣੀ ਆ ਇਹਨੇ, ਮੈਨੂੰ ਲੱਗਦਾ ਵੀ ਤੀਜੀ ਵਾਰ ਤੇ ਵੀ ਮੋਹਰ ਲਾ ਦੇਣੀ ਆ। ਜਿਹੜੇ ਦੇ ਕੰਮ ਆ ਇਹ ਤੀਜੀ ਵਾਰ ਤੇ ਵੀ ਮੋਹਰ ਲਾਊਗਾ। ਪਰ ਆਓ ਤੱਕ ਦੇ ਖੇਡ ਮੈਦਾਨ ਦੇ ਵਿੱਚ ਹੇ ਪੁਆਇੰਟ ਜਾਫੀ ਦਾ। ਇਹ ਸੱਤੂ ਹੈ ਜਿਹਨੇ ਜੱਫਾ ਲਾ ਕੇ ਬੱਲੇ ਬੱਲੇ ਕਰਾਈ ਹੈ। ਬੂਟਾ ਭਰਾ ਖੁਸ਼ ਹੈ, ਕਹਿੰਦਾ ਸੁੱਗਿਆ ਦੇ ਦੇ ਕਿਊਆਰ ਕੋਡ, ਅੱਜ ਕਹਿੰਦਾ ਗੂਗਲ ਪੇ ਹੀ ਚੱਲਣਾ।
ਟਾਇਰ ਵੀਰ ਸਿਆ ਮੁੰਡਾ ਰਹਿ ਗਿਆ ਆਪਣਾ ਗਵਾਂਢੀ ਹੈਪੀ ਪੱਧਰੀ ਵਾਲਾ, ਜਿਹਨੇ ਜੱਫਾ ਲਾਇਆ, ਇਹਦਾ ਪੰਜ ਸੌ ਦੇ ਦਈਏ, ਇਹਦਾ ਪੰਜ ਸੌ ਇਧਰਲੇ ਪਾਸੇ।
ਉਧਰ ਸਰਪੰਚ ਕਹਿੰਦੇ ਟਹਿਲ ਵੀਰ ਕਹਿੰਦਾ ਵੀ ਆਪਾਂ ਡੱਬੇ ਜੋੜੀ ਨਿਕਲੇ। ਆਓ ਤੱਕ ਦੇ ਖੇਡ ਮੈਦਾਨ ਚ ਮੈਨੂੰ ਲੱਗਦਾ ਸਿੰਘ ਜ ਕਿੰਗ, ਸਿੰਘ ਜ ਕਿੰਗ ਕਾਲਮਾ ਵਾਲਿਆ ਭੱਜ ਲਾ ਭੱਜ ਲਾ ਭੱਜ ਲਾ। ਇਹ ਡੱਬੇ ਵਾਲਾ ਸਰਪੰਚ ਨਹੀਂ, ਇਹ ਵੋਟਾਂ ਵਾਲਾ, ਇਹ ਵੋਟਾਂ ਵਾਲਾ। ਆਹ ਤੱਕ ਦੇ ਖੇਡ ਮੈਦਾਨ 'ਚ ਸਿਰੇ ਦੀ ਟੱਕਰ ਹੈ। ਮੁੰਡਾ ਕਹਿੰਦੇ ਕੁਲਦੀਪ ਪੁਲਸੀਆ ਰੇਡ ਪਾਉਣ ਨੂੰ ਵਧਿਆ ਹੋਇਆ ਹੈ। ਚਾਰ ਤਿਆਰ ਨੇ ਸਾਹਮਣੇ, ਚਾਰ ਭਰਾਵਾਂ ਦੀ ਘੁੰਮਦੀ ਚੈਨ ਦੇ ਵਿੱਚ ਕੌਣ ਹੈ? ਹਲਕੀ ਟੱਕਰ ਤੇ ਪੁਆਇੰਟ ਕਹਿੰਦੇ ਧਾਵੀ ਰੇਸੇ ਜੁੜਦਾ ਆਇਆ।
ਸਰਪੰਚ ਆ ਉਹ ਫਿਰ ਕਿਸੇ ਵੱਲ ਦੇਖਦੇ ਵੀ ਨਹੀਂ, ਜਿਹੜੇ ਬਲਾਕ ਚੋਂ ਬਣੇ ਬਣਾਏ ਆਉਂਦੇ ਆ ਉਹ ਕਿਸੇ ਵੱਲ ਦੇਖਦੇ ਵੀ ਨਹੀਂ। ਸਾਰੀ ਪ੍ਰਬੰਧਕ ਕਮੇਟੀ ਨੂੰ, ਸਾਰੇ ਭਰਾਵਾਂ ਨੂੰ ਆ ਬੂਟੇ ਨਹੀਂ ਐਵੇਂ ਨਹੀਂ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਖੜੇ। ਉਧਰ ਰੰਧਾਵਾ ਫੀਡ ਸਟੋਰ ਵਾਲੇ ਕਹਿੰਦੇ ਵੀ ਸਾਡਾ ਭਰਾ ਵਾ, ਵੱਡਾ ਭਰਾ ਵਾ ਟਹਿਲਵੀਰ ਸਿੰਘ। ਆਹ ਕਹਿੰਦੇ ਸੁਰਿੰਦਰ ਲਾਹੌਰੀ ਹੋਣੀ ਇਧਰਲੇ ਪਾਸੇ ਕਾਰਜਾ, ਮੈਨੂੰ ਲੱਗਦਾ ਟੱਕਰ ਵੱਡੀ ਹੈ ਖਾਲਸਾ, ਪਰ ਕਾਕਾ ਫੜਨਾ
ਕਾਕਾ ਫੜਨਾ ਕੋਈ ਖਾਲਾ ਜੀ ਦਾ ਵਾੜਾ, ਆਓ ਕਾਕਾ ਫੜਨਾ ਕੋਈ ਖਾਲਾ ਜੀ ਦਾ ਵਾੜਾ, ਐਵੇਂ ਨਹੀਂ ਮੋਟਰਸਾਈਕਲ ਜਿੱਤਿਆ। ਆ ਚੱਕਾਂ ਵਾਲਾ ਗੁਲਜ਼ਾਰੀ, ਜੇ ਅੱਜ ਕੋਛੜ ਸਾਹਿਬ ਹੁੰਦੇ ਗੋਪੀ ਉਹਨਾਂ ਨੇ ਪਤਾ ਕੀ ਕਹਿਣਾ ਸੀ? ਮੋੜੀ ਮੋੜੀ ਵੇ ਗੁਲਜ਼ਾਰੀ ਭੇਡਾਂ ਦੂਰ ਗਈਆਂ, ਆ ਮੋੜੀ ਵੇ ਗੁਲਜ਼ਾਰੀ ਭੇਡਾਂ।